ਸਿੰਘ ਦਾ ਸੋਮਵਾਰ ਰਾਤ ਨੂੰ ਦੇਹਾਂਤ ਹੋ ਗਿਆ। ਫੌਜਾ ਸਿੰਘ ਨੇ ਮੈਰਾਥਨ ਦੇ ਵਿੱਚ ਕਈ ਰਿਕਾਰਡ ਤੋੜੇ ਸੀ। ਫੌਜਾ ਸਿੰਘ ਦਾ ਜਨਮ 1911 ਦੇ ਵਿੱਚ ਬਿਆਸ ਪਿੰਡ ਜਲੰਧਰ ਵਿੱਚ ਹੋਇਆ ਸੀ। ਫੌਜਾ ਸਿੰਘ ਦਾ 144 ਸਾਲ, ਦੱਸੇ ਕਿ 114 ਸਾਲ ਦੀ ਉਮਰ ਸੀ ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਰਿਵਾਰ ਦੀ ਜਾਣਕਾਰੀ ਦੇ ਅਨੁਸਾਰ ਫੌਜਾ ਸਿੰਘ ਸ਼ਾਮ ਨੂੰ ਘਰ ਦੇ ਬਾਹਰ ਸੈਰ ਕਰ ਰਹੇ ਸਨ। ਇੱਕ ਕਾਰ ਦੇ ਟੱਕਰ ਦੇ ਨਾਲ ਉਹ ਜ਼ਖਮੀ ਹੋ ਗਏ। ਫੌਜਾ ਨੇ ਰਾਤ 10:20 ਤੇ ਸ਼੍ਰੀਮਾਨ ਹਸਪਤਾਲ ਜਲੰਧਰ ਦੇ ਵਿੱਚ ਆਖਰੀ ਸਾਹ ਲਏ ਨੇ ਤੇ ਦੱਸੇ ਕਿ ਸਭ ਤੋਂ ਉਮਰ ਦਰਾਜ ਮੈਰਾਥਨ ਦੌੜਾਕ ਫੌਜਾ ਸਿੰਘ ਨਹੀਂ ਰਹੇ। 114 ਸਾਲ ਦੀ ਉਮਰ ਦੇ ਵਿੱਚ ਦੁਨੀਆ ਨੂੰ ਉਹਨਾਂ ਨੇ ਅਲਵਿਦਾ ਕਿਹਾ ਹੈ। ਹਾਦਸੇ ਦੇ ਵਿੱਚ ਉਹਨਾਂ ਦੀ ਜਾਨ ਗਈ ਹੈ। ਘਰ ਬਾਹਰ ਸੈਰ ਕਰਦੇ ਸਮੇਂ ਇੱਕ ਕਾਰ ਦੇ ਵੱਲੋਂ ਟੱਕਰ ਮਾਰੀ ਗਈ। ਫੌਜਾ ਸਿੰਘ ਨੇ ਮੈਰਾਥਨ ਦੇ ਵਿੱਚ ਕਈ ਰਿਕਾਰਡ ਤੋੜੇ ਸੀ ਤੇ ਸਭ ਤੋਂ ਉਮਰ ਦਰਾਜ ਦੌੜਾਕ ਨਹੀਂ ਰਹੇ।
ਵਰਲਡ ਫੇਮਸ ਇੱਕ ਇਨਸਾਨ ਸੀ। ਬਹੁਤ ਪੰਜਾਬ ਨੂੰ ਪੂਰੇ ਨੂੰ ਮਾਣ ਸੀ ਇਸ ਗੱਲ ਦਾ ਕਿ ਸਾਡੇ ਸਰਦਾਰ ਫੌਜਾ ਸਿੰਘ ਜੀ ਜਿਹੜੇ ਕਿ ਬੈਸਟ ਐਥਲੀਟ ਸੀਗੇ, ਪਰ ਅੱਜ ਸਾਡੇ ਵਿੱਚ ਨਹੀਂ ਰਹੇ। ਬੜੀ ਦੁੱਖ ਵਾਲੀ ਗੱਲ ਆ ਕਿ ਸੈਰ ਤੇ ਸ਼ਾਮ ਨੂੰ ਨਿਕਲੇ ਆ ਸੈਰ ਕਰਨ ਘਰੋਂ ਰੋਟੀ ਪਾਣੀ ਖਾ ਕੇ, ਉਸ ਤੋਂ ਬਾਅਦ ਵਿੱਚ ਉਹਨਾਂ ਦਾ ਰਸਤੇ ਰੋਡ ਦੇ ਉੱਪਰ ਹਾਈਵੇ ਤੇ ਐਕਸੀਡੈਂਟ ਹੋ ਗਿਆ।
ਹੂੰ
ਉੱਥੋਂ ਚੱਕ ਕੇ ਹਸਪੀਟਲ ਲੈ ਕੇ ਆਏ, ਜਦੋਂ ਡਿੱਗੇ ਪਤਾ ਲੱਗਾ ਤੇ ਇੱਥੇ ਆ ਕੇ
ਹੂੰ ਇੱਥੇ ਆ ਕੇ ਡੈਥ ਹੋ ਗਈ। ਕਿੰਨੇ?
4 ਵਜੇ ਦਾ।
3-4 ਵਜੇ।
ਹਾਂ, 4 ਵਜੇ।
ਮਤਲਬ ਇਕੱਲੇ ਸੀ ਕਿ ਸੈਰ ਕਰ ਰਹੇ ਸੀ ਪਰਿਵਾਰ?
ਕੱਲੇ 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 ਹੀ ਸੈਰ ਕਰਨ ਨਿਕਲਦੇ ਹੁੰਦੇ ਸੀ, ਮਤਲਬ ਕਿ ਆਪਣੀ ਮਰਜ਼ੀ ਨਾਲ ਉਹਨੇ ਆਰਾਮ ਨਾਲ ਸੈਰ ਕਰਨੀ, ਸ਼ਾਮ ਨੂੰ ਮੁੜ ਕੇ ਘਰ ਚਲੇ ਜਾਣਾ, ਸਵੇਰ ਨੂੰ ਨਿਕਲਣਾ ਘਰੋਂ ਬਾਹਰ, ਫੇਰ ਸੈਰ ਕਰਨੀ।
ਹੂੰ ਹੂੰ ਇਸ 104 ਮਤਲਬ
14 ਸਾਲ ਉਮਰ ਉਹਨਾਂ ਦੀ। ਬਿਲਕੁਲ ਜੀ, ਬਿਲਕੁਲ ਬੜੀ ਦੁੱਖ ਵਾਲੀ ਗੱਲ ਆ ਕਿ ਦੇਖੋ 114 ਸਾਲ ਉਮਰ ਹੋ ਕੇ ਔਰ ਜਿਹੜਾ ਫੇਰ ਦੁਬਾਰਾ ਐਕਸੀਡੈਂਟ ਹੋ ਜਾਣਾ, ਬਹੁਤ ਪਰਿਵਾਰ ਲਈ, ਇਲਾਕੇ ਲਈ, ਸਾਡੇ ਪੂਰੇ ਪੰਜਾਬ ਲਈ ਬਹੁਤ ਘੱਟ ਬੜੀ ਦੁੱਖ।
ਹੂੰ ਹੂੰ ਇੱਕ ਨਾ
ਪੂਰੇ ਵਰਲਡ ਫੇਮਸ ਸੀਗੇ ਜੀ, ਪੂਰਾ ਮਤਲਬ ਕਿ ਨਾਂ ਸੀ ਔਰ ਬਹੁਤ ਵਧੀਆ ਵਿਚਾਰ ਸੀ ਉਹਨਾਂ ਦੇ।
ਹੂੰ
ਬੜਾ ਸਿੰਪਲ ਜੀ ਔਰ ਸਾਦੀ ਜ਼ਿੰਦਗੀ ਜੀ ਰਹੇ ਸੀ ਔਰ ਜਦੋਂ ਕੋਈ ਮਿਲਦੇ ਸੀ ਬੜੀਆਂ ਵੀ ਸਿੰਪਲ ਸਰਲ ਗੱਲਾਂ ਕਰਨੀਆਂ ਜਿਹੜੀਆਂ ਪੁਰਾਣੀਆਂ ਬਜ਼ੁਰਗਾਂ ਦੀਆਂ।
ਹੂੰ।
ਇਸੇ ਤੇ ਹੀ ਸਾਡੇ ਸਹਿਯੋਗੀ ਨਰਿੰਦਰ ਗੁਪਤਾ ਜੁੜੇ ਹੋਏ ਨੇ ਤਮਾਮ ਜਾਣਕਾਰੀ ਦੇ ਨਾਲ। ਨਰਿੰਦਰ, 114 ਸਾਲ ਦੀ ਉਮਰ ਦੇ ਵਿੱਚ ਫੌਜਾ ਸਿੰਘ ਦੀ ਜਾਨ ਗਈ ਹੈ। ਜਿਸ ਕਾਰ ਦੇ ਵੱਲੋਂ ਜਿਹੜੀ ਟੱਕਰ ਮਾਰੀ ਗਈ ਹੈ, ਕੀ ਉਸ ਬਾਰੇ ਕੁਝ ਪਤਾ ਲੱਗਿਆ?
ਬਿਲਕੁਲ, ਦੇਖੋ ਅੰਜਲੀ, ਗੱਲ ਕਰੀਏ ਤੇ ਇਹ ਕੋਈ ਕਰੀਬ ਕਰੀਬ ਕੱਲ 3:30 ਤੋਂ 4 ਵਜੇ ਦਾ ਆਪਣਾ ਹੈਗਾ ਵਾ ਮਾਮਲਾ ਹੈਗਾ ਕਿ ਜਦੋਂ ਫੌਜਾ ਸਿੰਘ ਜਿਹੜੇ ਕਿ 114 ਸਾਲ ਦੇ ਹੈਗੇ ਨੇ ਔਰ ਐਥਲੈਟਿਕਸ ਹੈਗੇ ਨੇ ਔਰ ਉਹਨਾਂ ਨੇ ਜਿਹੜਾ ਵਾ ਕਾਫੀ ਮਤਲਬ ਕਿ ਨਾਮ ਜਿਹੜਾ ਵਾ ਵਿਦੇਸ਼ਾਂ ਤੱਕ ਵੀ ਆਪਣਾ ਕਮਾਇਆ ਹੈਗਾ ਵਾ। ਤੇ ਜਦੋਂ ਕੱਲ ਜਦੋਂ ਦੁਪਹਿਰ ਦੇ ਸਮੇਂ ਉਹ ਸੈਰ ਕਰਨ ਨੂੰ ਨਿਕਲਦੇ ਨੇ ਆਪਣੇ ਘਰੋਂ, ਤੇ ਉਸ ਵੇਲੇ ਸੈਰ ਕਰਦੇ ਕਰਦੇ ਇੱਕ ਕਾਰ ਜਿਹੜੀ ਪਿੱਛੋਂ ਦੀ ਆਉਂਦੀ ਹੈ ਤੇ ਉਹਨਾਂ ਨੂੰ ਜਿਹੜੀ ਹੈ ਹਿੱਟ ਕਰਕੇ ਚਲੀ ਜਾਂਦੀ ਹੈ, ਜਿਹਦੇ ਨਾਲ ਉਹ ਗੰਭੀਰ ਰੂਪ 'ਚ ਜਿਹੜੇ ਜ਼ਖਮੀ ਹੋ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਿਹੜਾ ਵਾ ਦਾਖਲ ਕਰਵਾਇਆ ਜਾਂਦਾ ਤੇ ਉਸ ਤੋਂ ਬਾਅਦ ਦੇਰ ਰਾਤ ਜਦੋਂ ਕਿ ਉਹਨਾਂ ਦੀ ਕਰੀਬ ਕਰੀਬ ਕੋਈ 10:20 ਮਿੰਟ ਦੇ ਕਰੀਬ ਜਦੋਂ ਆ ਉਹਨਾਂ ਆਖਰੀ ਸਾਹ ਲੈਂਦੇ ਨੇ ਤੇ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਅਗਰ ਗੱਲ ਕਰੀਏ ਤੇ ਪੂਰੇ ਮਤਲਬ ਕਿ ਬਿਆਸ ਪਿੰਡ ਦੇ ਵਿੱਚ ਜਿੱਥੋਂ ਦੇ ਉਹ ਰਹਿਣ ਵਾਲੇ ਸੀ, ਕਿ ਉਹਨਾਂ ਦਾ ਜਨਮ ਜਲੰਧਰ ਦੇ ਬਿਆਸ ਪਿੰਡ ਦੇ ਵਿੱਚ ਹੋਇਆ ਸੀ, ਤੇ ਉਸ ਤੋਂ ਬਾਅਦ ਉੱਥੇ ਪੂਰੀ ਸ਼ੋਕ ਦੀ ਲਹਿਰ ਜਿਹੜੀ ਆ ਆ ਜਾਂਦੀ ਹੈ। ਲੇਕਿਨ ਉਸ ਤੋਂ ਬਾਅਦ ਆਦਮਪੁਰ ਦੀ ਪੁਲਿਸ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਮਤਲਬ ਕਿ ਇੱਕ ਹਿੱਟ ਕਾਰ ਜਿਹੜੀ ਆ ਫੌਜਾ ਸਿੰਘ ਨੂੰ ਕਰਕੇ ਗਈ ਹੈ, ਤੇ ਉਸ ਤੋਂ ਜਿਹੜੀ ਪੁਲਿਸ ਜਾਂਚ ਕਰਨੀ ਸ਼ੁਰੂ ਕਰ ਦਿੰਦੀ ਹੈ। ਲੇਕਿਨ ਪੁਲਿਸ ਦਾ ਹਾਲੇ ਤੱਕ ਇਹੀ ਕਹਿਣਾ ਵਾ, ਜਿਹੜੇ SHO Adampur Hardev Singh ਹੈ, ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਜਿਹੜੀ ਅਸੀਂ ਜਾਂਚ ਪੂਰੀ ਕਰ ਰਹੇ ਹਾਂ, ਲੇਕਿਨ ਹਾਲੇ ਤੱਕ ਕਾਰ ਜਿਹੜੀ ਹੈ ਸਾਡੇ ਕਬਜ਼ੇ 'ਚ ਨਹੀਂ ਆਈ। ਕਾਰ ਦਾ ਹਾਲੇ ਪਤਾ ਨਹੀਂ ਲੱਗਾ ਵੀ ਕਿ ਕਿਹੜੀ ਕਾਰ ਜਿਹੜੀ ਇਹਨਾਂ ਨੂੰ ਹਿੱਟ ਕਰਕੇ ਗਈ ਹੈ। ਲੇਕਿਨ ਉਹਨਾਂ ਵੱਲੋਂ ਇਹ ਜ਼ਰੂਰ ਕਿਹਾ ਗਿਆ ਕਿ ਜਿਹੜਾ ਮਾਮਲਾ ਦਰਜ ਕਰ ਲਿੱਤਾ ਗਿਆ, FIR ਜਿਹੜੀ ਹੈ ਦਰਜ ਕਰ ਲਿੱਤੀ ਗਈ ਹੈ ਔਰ ਜਲਦ ਹੀ ਜਿਹੜਾ ਵਾ ਕਾਰ ਚਾਲਕ ਦੀ ਭਾਲ ਕੀਤੀ ਜਾਏਗੀ। ਹੁਣ ਉਹ ਜਿਹੜੀ CCTV, ਆਸ-ਪਾਸ ਦੇ CCTV ਜਿਹੜੇ ਨੇ ਕੈਮਰੇ ਜਿਹੜੀ ਹੈ ਪੁਲਿਸ ਅੱਜ ਖੰਗਾਲੇਗੀ ਤਾਂ ਉੱਥੋਂ ਜਿਹੜਾ ਵਾ ਪਤਾ ਲੱਗੇਗਾ ਵੀ ਕਿਹੜਾ ਨੰਬਰ ਕਾਰ ਸੀ, ਕਿਹੜੀ ਕਾਰ ਉਹਨੂੰ ਹਿੱਟ ਕਰਕੇ ਗਈ ਔਰ ਕਿੱਥੋਂ ਦਾ ਜਿਹੜਾ ਵਾ ਰਹਿਣ ਵਾਲਾ ਸੀ। ਇਹ ਸਾਰੀ ਹੁਣ ਜਿਹੜੀ ਹੈ ਜਾਂਚ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਲੇਕਿਨ ਗੱਲ ਕਰੀਏ ਤੇ ਇੱਕ ਬਹੁਤ ਜਿਹੜੀ ਹੈ ਵੱਡੀ ਜਿਹੜੀ ਮਤਲਬ ਕਿ ਇੱਕ ਦੁਖਦਾਈ ਖਬਰ ਜਿਹੜੀ ਸਾਹਮਣੇ ਆਈ ਸੀ, ਜਿਹੜੀ ਕਿ ਫੌਜਾ ਸਿੰਘ ਜਿਹੜੇ ਕਿ 114 ਸਾਲ ਦੇ ਸੀ ਔਰ ਉਹਨਾਂ ਨੇ ਜਿਹੜਾ ਐਥਲੈਟਿਕਸ ਦੇ ਵਿੱਚ ਜਿਹੜਾ ਵਾ ਪੂਰਾ ਵਿਦੇਸ਼ਾਂ ਦੇ ਵਿੱਚ ਵੀ ਆਪਣਾ ਜਿਹੜਾ ਵਾ ਨਾਮ ਕਮਾਇਆ ਸੀ ਔਰ ਉਹਨਾਂ ਨੂੰ ਜਿਹੜਾ ਵਾ ਦੌੜਨ ਦੇ ਵਿੱਚ ਉਹਨਾਂ ਨੂੰ ਜਿਹੜੇ ਕਈ ਅਵਾਰਡ ਵੀ ਜਿਹੜੇ ਨੇ ਮਿਲੇ ਸੀ। ਔਰ 1911 ਦੇ ਵਿੱਚ ਉਹਨਾਂ ਦਾ ਜਨਮ ਜਿਹੜਾ ਵਾ ਜਲੰਧਰ ਦੇ ਬਿਆਸ ਪਿੰਡ ਦੇ ਵਿੱਚ ਹੁੰਦਾ ਵਾ ਤੇ ਉਸ ਤੋਂ ਬਾਅਦ ਜਿਹੜੇ ਨੇ ਕਈ ਉਹਨਾਂ ਨੂੰ ਮੁਸ਼ਕਲਾਂ ਦਾ ਵੀ ਜਿਹੜਾ ਸਾਹਮਣਾ ਕਰਨਾ ਪਿਆ। ਫਿਰ 1995 ਦੇ ਵਿੱਚ ਜਦੋਂ ਉਹਨਾਂ ਦੀ ਪਤਨੀ ਦੀ ਡੈਥ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਦੁਬਾਰਾ ਫਿਰ ਉਹ ਜਿਹੜਾ ਲੰਡਨ ਦੇ ਵਿੱਚ ਆਪਣੇ ਬੇਟੇ ਦੇ ਕੋਲ ਰਹਿਣਾ ਸ਼ੁਰੂ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਉੱਥੇ ਫਿਰ ਜਿਹੜੇ ਨੇ ਐਥਲੈਟਿਕਸ ਦੇ ਵਿੱਚ ਜਿਹੜਾ ਵਾ ਉਹ ਕੋਚਿੰਗ ਕਰਦੇ ਨੇ ਤੇ ਫਿਰ ਉੱਥੇ ਜਿਹੜਾ ਵਾ ਉਹ ਜਿਹੜਾ ਵਰਲਡ ਚੈਂਪੀਅਨ ਜਿਹੜੇ ਨੇ ਉੱਥੋਂ ਬਣਦੇ ਨੇ ਔਰ ਉਹਨਾਂ ਨੂੰ ਉੱਥੇ ਜਿਹੜਾ ਅਵਾਰਡ ਦਿੱਤਾ ਜਾਂਦਾ ਵਾ। ਤੇ ਉਸ ਤੋਂ ਬਾਅਦ ਲਗਾਤਾਰ ਉਹ ਜਿਹੜੀਆਂ ਦੌੜਾਂ ਦੇ ਵਿੱਚ 90 ਸਾਲ ਦੀ ਉਮਰ ਦੇ ਵਿੱਚ ਵੀ ਉਹ ਜਿਹੜੇ ਨੇ ਦੌੜਦੇ ਨੇ। ਉਸ ਤੋਂ ਬਾਅਦ ਫਿਰ 93 ਸਾਲ ਦੀ ਉਮਰ ਦੇ ਵਿੱਚ ਵੀ ਦੌੜਦੇ ਨੇ, 100 ਸਾਲ ਦੀ ਉਮਰ ਦੇ ਵਿੱਚ ਵੀ ਜਿਹੜਾ ਕੈਨੇਡਾ ਦੇ ਵਿੱਚ ਆਪਣਾ ਨਾਮ ਜਿਹੜਾ ਵਾ ਰੋਸ਼ਨ ਕਰਦੇ ਨੇ। ਤੇ ਇਸ ਤਰ੍ਹਾਂ ਮਤਲਬ ਕਿ 100 ਪਲੱਸ ਤੱਕ ਉਹ ਜਿਹੜੇ ਨੇ ਉਹਨਾਂ ਦੀ ਜਿਹੜੀ ਹੈ ਕਾਫੀ ਉਹਨਾਂ ਨੇ ਅਚੀਵਮੈਂਟਾਂ ਜਿਹੜੀਆਂ ਵਾ ਕੀਤੀਆਂ ਵਾ ਫੌਜਾ ਸਿੰਘ ਨੇ, ਜਿਹਦੇ ਨਾਲ ਕਿ ਉਹ ਪੂਰੇ ਵਰਲਡ ਦੇ ਵਿੱਚ ਉਹਨਾਂ ਦਾ ਨਾਮ ਜਿਹੜਾ ਚਮਕਦਾ ਸੀ। ਦੌੜ ਦੇ ਵਿੱਚ, ਐਥਲੈਟਿਕਸ ਦੇ ਵਿੱਚ ਉਹਨਾਂ ਦਾ ਪੂਰਾ ਜਿਹੜਾ ਵਾ ਨਾਮ ਸੀ, ਜਿਨ੍ਹਾਂ ਦੀ ਕਿ ਦੇਰ ਰਾਤ ਜਿਹੜੀ ਆ ਮੌਤ ਹੋ ਜਾਂਦੀ ਹੈ। ਜੀ ਅੰਜਲੀ।
ਨਰਿੰਦਰ, ਵਰਲਡ ਚੈਂਪੀਅਨ ਸੀ ਫੌਜਾ ਸਿੰਘ, ਤਾਂ ਕੀ ਉਹਨਾਂ ਦੇ ਅੰਤਿਮ ਸੰਸਕਾਰ ਦੇ ਲਈ ਇੰਤਜ਼ਾਮਾਤ ਕੀਤੇ ਗਏ ਨੇ? ਕਿਸ ਤਰੀਕੇ ਦੇ ਨਾਲ ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਨੁਮਾਇੰਦਾ ਉੱਥੇ ਪਹੁੰਚੇਗਾ?
ਹਾਂ ਬਿਲਕੁਲ, ਦੇਖੋ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ, ਉਹਨਾਂ ਦੇ ਬਿਆਸ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਹੋਏਗਾ। ਲੇਕਿਨ ਜੋ ਹਾਲੇ ਤੱਕ ਸਾਨੂੰ ਸਾਡੇ ਸੂਤਰ ਦੱਸਦੇ ਨੇ ਤੇ ਪੰਜਾਬ ਸਰਕਾਰ ਵੱਲੋਂ ਕੋਈ ਨਾ ਕੋਈ ਜਿਹੜਾ ਨੇ ਮੰਤਰੀ ਉੱਥੇ ਆਉਣਗੇ ਤੇ ਆਪਣਾ ਮੰਤਰੀ ਜਿਹੜੇ ਨੇ ਉੱਥੇ ਆਉਣਗੇ, ਕਿਉਂਕਿ ਉਹ ਐਥਲੈਟਿਕਸ ਦੇ ਵਿੱਚ ਉਹਨਾਂ ਦਾ ਬਹੁਤ ਮਤਲਬ ਕਿ ਪੂਰਾ ਨਾਮ ਸੀ ਔਰ ਵਰਲਡ ਦੇ ਵਿੱਚ ਉਹਨਾਂ ਦਾ ਜਿਹੜਾ ਵਾ ਨਾਮ ਸੀ ਔਰ 114 ਸਾਲ ਦੀ ਉਮਰ ਦੇ ਵਿੱਚ ਜਿਹੜਾ ਉਹਨਾਂ ਦਾ ਦੇਹਾਂਤ ਹੁੰਦਾ ਵਾ ਤੇ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਤਿਆਰੀਆਂ ਕੀਤੀਆਂ ਜਾਣਗੀਆਂ। ਪੰਜਾਬ ਦੇ ਮੰਤਰੀ ਜਿਹੜੇ ਨੇ ਉੱਥੇ ਜ਼ਰੂਰ ਆਉਣਗੇ ਔਰ ਜਲੰਧਰ ਦੇ ਡਿਪਟੀ ਕਮਿਸ਼ਨਰ ਉੱਥੇ ਹਾਜ਼ਰ ਹੋਣਗੇ, ਜਲੰਧਰ ਦੇ ਕਮਿਸ਼ਨਰ ਪੁਲਿਸ ਦਿਹਾਤੀ, ਬਲਕਿ ਪੂਰਾ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉੱਥੇ ਹੋਣਗੇ। ਉਹਨਾਂ ਦਾ ਜਿਹੜਾ ਸੰਸਕਾਰ ਹੈ, ਜੋ ਸਾਨੂੰ ਪਤਾ ਲੱਗਦਾ ਵਾ ਕਿ ਪੂਰੇ ਜਿਹੜੇ ਨੇ ਸਰਕਾਰੀ ਰਸਮਾਂ ਦੇ ਅਨੁਸਾਰ ਜਿਹੜਾ ਵਾ ਕੀਤਾ ਜਾਏਗਾ। ਹੁਣ ਦੇਖਣ ਵਾਲੀ ਇਹ ਗੱਲ, ਥੋੜੀ ਦੇਰ ਤੱਕ ਸਾਨੂੰ ਜਿਹੜਾ ਵਾ ਇਹਦੇ ਬਾਰੇ ਵੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਅਸੀਂ ਗੱਲ ਕਰਾਂਗੇ ਔਰ ਪਤਾ ਲੱਗ ਜਾਏਗਾ ਕਿ ਪੰਜਾਬ ਸਰਕਾਰ ਵੱਲੋਂ ਕਿਹੜੇ ਮੰਤਰੀ ਦੀ ਡਿਊਟੀ ਲਗਾਈ ਜਾਂਦੀ ਹੈ, ਕਿਹੜੇ ਉੱਥੇ ਕੈਬਨਿਟ ਮਿਨਿਸਟਰ ਪਹੁੰਚਦੇ ਨੇ ਔਰ ਜਲੰਧਰ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਉੱਥੇ ਤਿਆਰੀਆਂ ਕੀਤੀਆਂ ਜਾਣਗੀਆਂ, ਕਿਉਂਕਿ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਹੈ ਉਹਨਾਂ ਦੇ ਜਲੰਧਰ ਦੇ ਪਿੰਡ ਬਿਆਸ ਦੇ ਵਿੱਚ ਹੀ ਜਿਹੜਾ ਵਾ ਕੀਤਾ ਜਾਣਾ ਵਾ। ਤੇ ਥੋੜੀ ਦੇਰ ਤੱਕ ਸਾਨੂੰ ਸਾਰਾ ਅੰਜਲੀ ਪਤਾ ਲੱਗ ਜਾਏਗਾ ਵੀ ਕਿਹੜੇ ਕਿਹੜੇ ਉੱਥੇ ਅਧਿਕਾਰੀ ਪਹੁੰਚਣਗੇ ਤੇ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਵਾ ਅੰਤਿਮ ਸੰਸਕਾਰ ਕੀਤਾ ਜਾਏਗਾ ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਉੱਥੇ ਤਿਆਰੀਆਂ ਜਿਹੜੀਆਂ ਵਾ, ਇਹ ਥੋੜੀ ਦੇਰ ਤੱਕ ਸਾਡੇ ਕੋਲ ਸਾਰਾ ਜਿਹੜੀ ਹੈ ਆਪਣੀ ਇਨਫੋਰਮੇਸ਼ਨ ਆ ਜਾਏਗੀ, ਉਹ ਵੀ ਆਪਣੇ ਦਰਸ਼ਕਾਂ ਤੱਕ ਥੋੜੀ ਦੇਰ ਤੱਕ ਉਹ ਵੀ ਆਪਾਂ ਸਾਂਝੀ ਜ਼ਰੂਰ ਕਰਾਂਗੇ।
ਠੀਕ ਹੈ ਨਰਿੰਦਰ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਨਾਲ।